ਟਾਈਮ ਸਾਡੇ ਕੋਈ ਹੈਲਪ ਕਰਨ ਵਾਲਾ ਹੈ ਨਹੀਂ। ਅਸੀਂ ਦੋਵੇਂ ਮੀਆਂ ਬੀਬੀ ਹਾਂ, ਉਹ ਮੇਰੇ ਹੈਲਪ ਕਰਦੇ, ਮੈਂ ਉਹਨਾਂ ਦੀ। ਅਸੀਂ ਦੋਵੇਂ ਆ ਕੇ ਆਪ- ਆਪਣਾ ਰੋ ਗੁਜ਼ਾਰਾ ਕਰਦੇ ਆ। ਬੱਚਾ ਸਾਡਾ ਲੱਗ ਰਹਿੰਦਾ।
ਜੀ।
ਮਕਾਨ ਸਾਡਾ ਹੈ ਨਹੀਂ, ਕਿਰਾਏ ਤੇ ਰਹਿੰਦੇ ਆ। ਬੜਾ ਮੁਸ਼ਕਲ ਗੁਜ਼ਾਰਾ ਚੱਲਦਾ ਪਿਆ।
ਹੂੰ।
ਹਾਂਜੀ, ਇੱਥੇ ਵਿਚਾਰੀ ਚਾਹ ਬਣਾਉਂਦੀ ਆ, ਮੈਂ ਆਪਣੀ ਮਾੜੀ ਮੋਟੀ ਲੱਸੀ ਵੇਚਦਾ ਮੈਂ ਕਿ ਹੁਣ ਮਜਬੂਰੀ ਇੰਨਾ ਕੁਛ ਕਰਾਉਣ ਦੀ ਤੁਹਾਡੇ ਸਾਹਮਣੇ ਹੀ ਆ। ਹਾਂ, ਮਜਬੂਰੀ ਨਾਲ ਹੀ ਸਾਰਾ ਕੁਝ ਕਰਦੇ ਪਏ ਆ। ਹੁਣ ਲੱਕੜਾਂ ਬਾਲਣ ਇਕੱਠਾ ਕਰਕੇ ਲਿਆਇਆ ਮੈਂ, ਤੁਹਾਡੇ ਸਾਹਮਣੇ ਲੱਕੜਾਂ ਵੱਢਦਾ ਪਿਆ ਸੀ।
ਹੂੰ। ਜੀ।
ਛੋਟੀ ਛੋਟੀਆਂ ਲੱਕੜਾਂ ਕਰਕੇ ਬਾਲਣ ਵਾਸਤੇ ਆਪਣਾ ਗੁਜ਼ਾਰਾ ਕਰੀਦਾ। ਇਹ ਇਹ ਗੁਜ਼ਾਰਾ ਹੀ ਇਹਦੇ ਨਾਲ ਚੱਲਦਾ ਸਾਨੂੰ। ਹਾਂਜੀ, ਉਹ ਵਿਆਹਿਆ ਹੋਇਆ, ਉਹ ਆਪਣਾ ਘਰ ਦੇਖਦਾ, ਅਸੀਂ ਆਪਣੇ ਮੀਆਂ ਬੀਬੀ ਦੋਵੇਂ ਦੇ ਕੇ।
ਪੁੱਛਦਾ ਹੈ ਤੁਹਾਨੂੰ? ਪੁੱਛਦਾ ਹੈ?
ਹਾਂਜੀ, ਨਹੀਂ ਜੀ, ਨਹੀਂ।
ਨਹੀਂ ਪੁੱਛਦਾ।
ਨਹੀਂ ਪੁੱਛਦਾ ਉਹ। ਸਾਡੀ ਬੇਟੀ ਇੱਕ ਬਿਮਾਰ ਰਹਿੰਦੀ ਸੀ ਵਿਚਾਰੀ, ਹੁਣ ਮਾੜੀ ਜੀ ਉਹ ਉੱਠੀ ਆ, ਉਹਨੂੰ ਟੀਬੀ ਟੂਬੀ ਜੀ ਹੋ ਗਈ ਸੀਗੀ।
ਹੂੰ।
ਹਾਂਜੀ, ਉਹ ਹੁਣ ਮਾੜੀ ਜੀ ਵਿਚਾਰੀ ਉੱਠੀ ਆ, ਉਹ ਹੁਣ ਪੜ੍ਹਾਈ 'ਚ ਜ਼ੋਰ ਲਾ ਰਹੀ ਆ। ਕਹਿੰਦੀ ਕੋਈ ਨਹੀਂ ਬੇਟਾ, ਪੜ੍ਹ ਲੈ।
ਜੀ। ਜੀ।
ਹਾਂਜੀ।
ਘਰ ਵੀ ਨਹੀਂ ਹੈਗਾ, ਗੁਜ਼ਾਰਾ ਵੀ ਬਹੁਤ ਜ਼ਿਆਦਾ ਔਖਾ ਸੌਖਾ ਹੁੰਦਾ ਹੈ। ਤੇ ਜਿਵੇਂ ਕਿ ਤੁਸੀਂ ਇੱਥੇ ਰਹਿੰਦੇ ਹੋ, ਚਾਹ ਪਿਲਾਉਂਦੇ ਹੋ ਜਾਂ ਫਿਰ ਬਾਪੂ ਜੀ ਜਿਹੜਾ ਲੱਸੀ ਪਿਲਾ ਰਹੇ ਨੇ ਲੋਕਾਂ ਨੂੰ, ਠੀਕ ਹੈ, ਘਰ ਦਾ ਗੁਜ਼ਾਰਾ ਹੋ ਜਾਂਦਾ ਹੈ?
ਹਾਂਜੀ, ਮਾੜਾ ਮੋਟਾ ਕਰੀ ਡੱਲੀ ਆ, ਜਿੱਦਾਂ ਦੀ ਮਾੜੀ ਮੋਟੀ ਲੂਣ ਮਿਰਚ ਨਾਲ ਰੋਟੀ ਖਾ ਪੀ ਕੇ ਤਾਂ ਆਪਣਾ ਗੁਜ਼ਾਰਾ ਕਰ ਲਈਦਾ।
ਜੀ।
ਟਾਈਮ ਸਾਡੇ ਕੋਈ ਹੈਲਪ ਕਰਨ ਵਾਲਾ ਹੈ ਨਹੀਂ। ਅਸੀਂ ਦੋਵੇਂ ਮੀਆਂ ਬੀਬੀ ਹਾਂ, ਉਹ ਮੇਰੇ ਹੈਲਪ ਕਰਦੇ, ਮੈਂ ਉਹਨਾਂ ਦੀ। ਅਸੀਂ ਦੋਵੇਂ ਆ ਕੇ ਆਪ- ਆਪਣਾ ਰੋ ਗੁਜ਼ਾਰਾ ਕਰਦੇ ਆ। ਬੱਚਾ ਸਾਡਾ ਲੱਗ ਰਹਿੰਦਾ।
ਜੀ।
ਮਕਾਨ ਸਾਡਾ ਹੈ ਨਹੀਂ, ਕਿਰਾਏ ਤੇ ਰਹਿੰਦੇ ਆ। ਬੜਾ ਮੁਸ਼ਕਲ ਗੁਜ਼ਾਰਾ ਚੱਲਦਾ ਪਿਆ।
ਹੂੰ।
ਹਾਂਜੀ, ਇੱਥੇ ਵਿਚਾਰੀ ਚਾਹ ਬਣਾਉਂਦੀ ਆ, ਮੈਂ ਆਪਣੀ ਮਾੜੀ ਮੋਟੀ ਲੱਸੀ ਵੇਚਦਾ ਮੈਂ ਤੇ ਜਿੰਨਾ ਕੁ ਟਾਈਮ ਪਾਸ ਹੁੰਦਾ ਕਰੀ ਜਾਂਦੇ ਬੇਟਾ, ਨਹੀਂ ਟਾਈਮ ਪਾਸ ਹੁੰਦਾ, ਮਜਬੂਰੀ ਹੈ।
ਮਜਬੂਰੀ।
ਹਾਂਜੀ।
ਦੁੱਖ ਹੁੰਦਾ ਹੈ ਕਿ ਕਿਤੇ ਨਾ ਕਿਤੇ ਜਿਹੜੀ ਜ਼ਿੰਦਗੀ ਪੂਰੀ ਇਦਾਂ ਹੀ ਨਿਕਲ ਗਈ ਦੁੱਖਾਂ 'ਚ, ਸਾਰੀ ਜ਼ਿੰਦਗੀ ਜਿਹੜੀ ਗਰੀਬ 'ਚ ਗਰੀਬੀ 'ਚ ਨਿਕਲ ਗਈ। ਜੇ ਅੱਜ ਪੈਸਾ ਹੁੰਦਾ ਤਾਂ ਇੱਥੇ ਮਜਬੂਰੀ ਦੇ ਵਿੱਚ ਇੱਥੇ ਅ, ਜਿਹੜੇ ਇੱਕ ਸਟੋਲ ਨਾ ਚਲਾ ਚਲਾਉਣਾ ਪੈਂਦਾ।
ਨਹੀਂ, ਹਾਂ, ਇਹ ਤਾਂ ਬਿਲਕੁਲ ਤੁਹਾਡੀ ਬਿਲਕੁਲ ਗੱਲ ਬਿਲਕੁਲ ਠੀਕ ਹੈ ਕਿ ਹੁਣ ਮਜਬੂਰੀ ਇੰਨਾ ਕੁਛ ਕਰਾਉਣ ਦੀ ਤੁਹਾਡੇ ਸਾਹਮਣੇ ਹੀ ਆ। ਹਾਂ, ਮਜਬੂਰੀ ਨਾਲ ਹੀ ਸਾਰਾ ਕੁਝ ਕਰਦੇ ਪਏ ਆ। ਹੁਣ ਲੱਕੜਾਂ ਬਾਲਣ ਇਕੱਠਾ ਕਰਕੇ ਲਿਆਇਆ ਮੈਂ, ਤੁਹਾਡੇ ਸਾਹਮਣੇ ਲੱਕੜਾਂ ਵੱਢਦਾ ਪਿਆ ਸੀ।
ਹੂੰ। ਜੀ।
ਛੋਟੀ ਛੋਟੀਆਂ ਲੱਕੜਾਂ ਕਰਕੇ ਬਾਲਣ ਵਾਸਤੇ ਆਪਣਾ ਗੁਜ਼ਾਰਾ ਕਰੀਦਾ।
ਹਾਂ।
ਇਹ ਇਹ ਗੁਜ਼ਾਰਾ ਹੀ ਇਹਦੇ ਨਾਲ ਚੱਲਦਾ ਸਾਨੂੰ ਚੱਲਦਾ ਪਿਆ।
ਹੂੰ।
ਕੁਛ ਆ ਕਸਟਮਰ ਛੋਟੇ ਛੋਟੇ ਆ ਜਾਂਦੇ, ਉਹਨਾਂ ਨਾਲ ਮਾੜਾ ਮਾੜਾ ਟਾਈਮ ਪਾਸ ਕਰਦੇ ਪਏ ਆ।
ਅੱਛਾ, ਮੈਂ ਸੋਚਿਆ ਸੀ ਕਦੇ ਮਾਤਾ ਜੀ ਨਾਲ ਇਸ ਤਰੀਕੇ ਨਾਲ ਜਿਹੜਾ ਇੱਕ ਅ, ਜੋ ਝੋਪੜੀ ਜੀ ਬਣਾ ਕੇ ਅੱਜ ਇੱਕ ਗੁਜ਼ਾਰਾ ਕਰਨਾ ਪਊਗਾ?
ਨਹੀਂ ਜੀ, ਇਹ ਕਦੇ ਨਹੀਂ ਸੀ ਸੋਚਿਆ। ਇਹ ਹੁਣ ਮਾਲਕ ਜੋ ਕਰਾ ਰਿਹਾ ਉਹਦੇ ਹੱਥ ਵੱਸ ਹੈ।
ਕਿੰਨਾ ਟਾਈਮ ਹੋ ਗਿਆ ਇੱਥੇ?
ਸਾਨੂੰ ਇੱਥੇ ਬੇਟਾ ਘੱਟੋ ਘੱਟ ਪੰਦਰਾਂ ਸੋਲਾਂ ਸਾਲ ਹੋ ਗਏ ਆ।
ਪੰਦਰਾਂ ਸੋਲਾਂ ਸਾਲ ਤੋਂ ਤੁਸੀਂ ਇੱਥੇ ਹੀ ਜਿਹੜਾ ਇੱਕ ਸਟੋਲ ਚਲਾ ਰਹੇ ਹੋ?
ਜੀ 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 ਜੀ।
ਤੇ ਮਾਤਾ ਜੀ ਨੂੰ ਵੀ ਇੰਨਾ ਟਾਈਮ ਹੋ ਗਿਆ?
ਮਾਤਾ ਜੀ ਵੀ ਸਾਡੇ ਨਾਲ ਹੀ ਆ, ਹਾਂਜੀ।
ਤੇ ਘਰ ਪਰਿਵਾਰ ਦੇ ਵਿੱਚ ਹੋਰ ਕੌਣ ਕੌਣ?
ਘਰ ਦੇ ਪਰਿਵਾਰ ਦੇ ਵਿੱਚ ਇੱਕ ਲੜਕਾ, ਹਾਂਜੀ, ਉਹ ਵਿਆਹਿਆ ਹੋਇਆ, ਉਹ ਆਪਣਾ ਘਰ ਦੇਖਦਾ, ਅਸੀਂ ਆਪਣੇ ਮੀਆਂ ਬੀਬੀ ਦੋਵੇਂ ਦੇ ਕੇ।
ਪੁੱਛਦਾ ਹੈ ਤੁਹਾਨੂੰ? ਪੁੱਛਦਾ ਹੈ?
ਹਾਂਜੀ, ਨਹੀਂ ਜੀ, ਨਹੀਂ।
ਨਹੀਂ ਪੁੱਛਦਾ।
ਨਹੀਂ ਪੁੱਛਦਾ ਉਹ। ਸਾਡੀ ਬੇਟੀ ਇੱਕ ਬਿਮਾਰ ਰਹਿੰਦੀ ਸੀ ਵਿਚਾਰੀ, ਹੁਣ ਮਾੜੀ ਜੀ ਉਹ ਉੱਠੀ ਆ, ਉਹਨੂੰ ਟੀਬੀ ਟੂਬੀ ਜੀ ਹੋ ਗਈ ਸੀਗੀ।
ਹੂੰ।
ਹਾਂਜੀ, ਉਹ ਹੁਣ ਮਾੜੀ ਜੀ ਵਿਚਾਰੀ ਉੱਠੀ ਆ, ਉਹ ਹੁਣ ਪੜ੍ਹਾਈ 'ਚ ਜ਼ੋਰ ਲਾ ਰਹੀ ਆ। ਕਹਿੰਦੀ ਕੋਈ ਨਹੀਂ ਬੇਟਾ, ਪੜ੍ਹ ਲੈ।
ਜੀ। ਜੀ।
ਹਾਂਜੀ।
ਇਸ ਦੇ ਨਾਲ ਆਪਾਂ ਮਾਤਾ ਜੀ ਨਾਲ ਵੀ ਗੱਲ ਕਰਾਂਗੇ, ਜੋ ਮਾਤਾ ਜੀ ਇੱਥੇ ਰਹਿੰਦੇ ਨੇ। ਸਭ ਤੋਂ ਪਹਿਲਾਂ ਮਾਤਾ ਜੀ ਦਾ ਸਵਾਗਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਠੀਕ ਹੈ ਜੀ।
ਮਾਤਾ ਜੀ, ਇਹ- ਇੱਥੇ ਕਿੰਨੇ ਵਜੇ ਆਉਂਦੇ ਹੋ?
ਇੱਥੇ ਸਾਨੂੰ ਸਾਢੇ ਕੁ ਨੌ ਵਜੇ ਬੇਟਾ ਅਸੀਂ ਆ ਜਾਈਦਾ ਵਾ।
ਤੇ ਕਿੰਨੇ ਵਜੇ ਜਾਂਦੇ ਹੋ?
ਤੇ ਫਿਰ ਅਸੀਂ ਪੰਜ ਛੇ ਵਜੇ ਚੱਲ ਜਾਈਦਾ ਘਰ ਨੂੰ।
ਅੱਛਾ ਮਾਤਾ ਜੀ, ਡਰ ਨਹੀਂ ਲੱਗਦਾ ਕਿ ਜੰਗਲ ਦੇ ਵਿੱਚ ਜਿਹੜਾ ਤੁਸੀਂ ਇੱਕ ਝੌਂਪੜੀ ਬਣਾ ਕੇ ਬੈਠੇ ਹੋ, ਚਾਹ ਲੋਕਾਂ ਨੂੰ ਪਿਲਾ ਰਹੇ ਹੋ, ਡਰ ਲੱਗਦਾ ਹੈ?
ਪੁੱਤ, ਲੱਗਦਾ ਤਾਂ ਹੈਗਾ, ਹੁਣ ਕੀ ਕਰੀਏ, ਮਜਬੂਰੀ ਖਾਤਰ ਸਾਰਾ ਕੁਝ ਕਰਨੇ ਪੈਂਦਾ ਵਾ।
ਜੀ।
ਹੁਣ ਤੁਹਾਨੂੰ ਪਤਾ ਵਾ ਕਿ ਸਾਨੂੰ ਹੁਣ ਬੁੱਢਿਆਂ ਨੂੰ ਕੰਮ ਕਿੱਥੋਂ ਮਿਲਣਾ, ਹੁਣ ਅਸੀਂ ਆਪਣਾ ਗੁਜ਼ਾਰਾ ਕਰਦੇ ਪਏ ਆ।
ਜੀ।
ਹਾਂਜੀ।
ਤੇ ਕਿ- ਅਹ ਮੁੰਡਾ ਹੈਗਾ, ਪੁੱਛਦਾ ਨਹੀਂ ਹੈਗਾ, ਦੁੱਖ ਹੁੰਦਾ ਹੈ ਵੀ ਕਿਤੇ ਨਾ ਕਿਤੇ ਉਹਨੂੰ ਸਰ ਦਾ ਤਾਜ ਬਣਾ ਕੇ ਇੱਕ ਮਾਂ ਜਿਹੜੇ ਬਹੁਤ ਚਾਵਾਂ ਨਾਲ ਮੁੰਡੇ ਨੂੰ ਆਪਣੇ ਪਾਲ ਪੋਸ ਕੇ ਵੱਡਾ ਕਰਦੀ ਹੈ ਤੇ ਅੱਜ ਉਹੀ ਨਹੀਂ ਪੁੱਛ ਰਿਹਾ?
ਹਾਂਜੀ, ਉਹ ਬੇਟਾ ਉਹ ਇਦਾਂ ਨਹੀਂ ਪੁੱਛਦਾ, ਉਹਦਾ ਆਪਣਾ ਵੀ ਪਰਿਵਾਰ ਆ ਨਾ, ਫਿਰ ਹੁਣ ਕੀ ਕਰੇ, ਉਹਦਾ ਤਿੰਨ ਚਾਰ ਨਿਆਣੇ ਆ ਤੇ ਫਿਰ ਹੁਣ ਇਹ ਕਿੰਨੇ ਕੁ ਬੰਦਾ ਕਰ ਸਕਦਾ ਵਾ?
ਹੂੰ। ਹੂੰ।
ਤੇ ਚੱਲ ਅਸੀਂ ਵੀ ਆਪਣਾ ਮਾੜਾ ਮੋਟਾ ਗੁਜ਼ਾਰਾ ਕਰੀ ਜਾਂਦੇ ਆ ਤਾਂ ਵਾ।
ਤੇ ਕੁੜੀ ਜਿਹੜੀ ਹੈ ਤੁਸੀਂ ਤੁਹਾਡੀ ਬਿਮਾਰ ਰਹਿੰਦੀ ਹੈ, ਹੁਣ ਠੀਕ ਹੋ ਗਈ ਹੈ?
ਹੁਣ ਥੋੜਾ ਜਿਹਾ ਠੀਕ ਹੋਈ ਆ।
ਅੱਛਾ।
ਇੱਥੋਂ ਜੈਨ ਦੇ ਹਸਪਤਾਲ 'ਚ ਦਵਾਈ ਚਲਾਈ ਸੀ ਉਹਦੀ।
ਹਾਂ।
ਤੇ ਹੁਣ ਥੋੜੀ ਜਿਹੀ ਠੀਕ ਆ, ਸਾਲ ਕੁ ਬਿਮਾਰ ਰਹੀ ਉਹ।
ਹਾਂ।
ਹਾਂਜੀ, ਹੁਣ ਮਾੜੀ ਮੋਟੀ ਠੀਕ ਹੈਗੀ।
ਅੱਛਾ ਅੱਛਾ ਜੇ ਮਾਤਾ ਜੀ, ਬਾਪੂ ਜੇ ਬਾਪੂ ਜੀ ਨੇ ਕਿਹਾ ਵੀ ਤੁਹਾਡਾ ਆਪਣਾ ਘਰ ਵੀ ਨਹੀਂ ਹੈਗਾ, ਗੁਜ਼ਾਰਾ ਵੀ ਬਹੁਤ ਜ਼ਿਆਦਾ ਔਖਾ ਸੌਖਾ ਹੁੰਦਾ ਹੈ, ਤੇ ਜਿਵੇਂ ਕਿ ਤੁਸੀਂ ਇੱਥੇ ਰਹਿੰਦੇ ਹੋ, ਚਾਹ ਪਿਲਾਉਂਦੇ ਹੋ ਜਾਂ ਫਿਰ ਬਾਪੂ ਜੀ ਜਿਹੜਾ ਲੱਸੀ ਪਿਲਾ ਰਹੇ ਨੇ ਲੋਕਾਂ ਨੂੰ, ਠੀਕ ਹੈ, ਘਰ ਦਾ ਗੁਜ਼ਾਰਾ ਹੋ ਜਾਂਦਾ ਹੈ?
ਹਾਂਜੀ, ਮਾੜਾ ਮੋਟਾ ਕਰੀ ਡੱਲੀ ਆ, ਜਿੱਦਾਂ ਦੀ ਮਾੜੀ ਮੋਟੀ ਲੂਣ ਮਿਰਚ ਨਾਲ ਰੋਟੀ ਖਾ ਪੀ ਕੇ ਤਾਂ ਆਪਣਾ ਗੁਜ਼ਾਰਾ ਕਰ ਲਈਦਾ।
ਜੀ। ਕਈ ਵਾਰੀ ਇਦਾਂ ਵੀ ਹੁੰਦਾ ਵੀ ਬਾਪੂ ਜੀ ਜਿਵੇਂ ਲੱਕੜ ਲੈਣ ਚਲ ਜਾਂਦੇ ਹੋਣਗੇ, ਤੁਸੀਂ ਇੱਥੇ ਇਕੱਲੇ ਰਹਿੰਦੇ ਹੋਵੋਗੇ, ਤੇ ਡਰ ਲੱਗਦਾ ਵੀ ਜਿਹੜੇ ਲੋਕ ਨੇ ਉਹ ਆਉਂਦੇ ਨੇ, ਕਿਉਂਕਿ ਅੱਜ ਕੱਲ ਆਪਾਂ ਦੇਖ ਸਕਦੇ ਹਾਂ ਵੀ ਨਾ ਆਪਣੀ ਕੁੜੀ ਦੇ ਉਮਰ ਦੀ ਲਿਹਾਜ਼ ਕੀਤਾ ਜਾਂਦਾ, ਨਾ ਆਪਣੀ ਮਾਤਾ ਜੀ ਦੀ ਉਮਰ ਦੇ ਲਿਹਾਜ਼ ਕੀਤਾ ਜਾਂਦਾ।
ਨਹੀਂ ਬੇਟਾ, ਇਦਾਂ ਦੀ ਹਰਕਤ ਹਜੇ ਸਾਡੇ ਨਾਲ ਕੋਈ ਨਹੀਂ ਹੋਈ ਇੱਥੇ।
ਹਾਂ।
ਤੇ ਨਾਲੇ ਨਾ ਵੀ ਚੱਲ ਕੋਈ ਕਿਤੇ ਸਾਰੇ ਨਹੀਂ ਇੱਕੋ ਜਿਹੇ ਹੁੰਦੇ, ਸਾਡੇ ਲੋਕੀ ਬਥੇਰੀ ਇੱਜ਼ਤ ਕਰਦੇ ਆ, ਪਰ ਇਦਾਂ ਨਹੀਂ ਸਾਡੇ ਨਾਲ ਕਦੀ ਹੋਈ, ਕੋਈ ਮਾੜੀ ਹਰਕਤ ਨਹੀਂ ਹੋਈ ਸਾਡੇ ਨਾਲ ਇੱਥੇ।
ਅੱਛਾ, ਕੁੜੀ ਬਿਮਾਰ ਹੈ, ਘਰ ਦਾ ਗੁਜ਼ਾਰਾ ਬਹੁਤ ਔਖਾ ਸੌਖਾ ਹੁੰਦਾ, ਕਦੇ ਸੋਚਿਆ ਸੀ ਕਿ ਇਹ ਦਿਨ ਦੇਖਣਾ ਪਊਗਾ ਕਿ ਇੱਕ ਰੋਡ ਦੇ ਕਿਨਾਰੇ ਝੋਪੜੀ ਜੀ ਪਾ ਕੇ ਅ, ਚਾਹ ਦਾ ਸਟੋਲ ਲਾਣਾ ਪਊਗਾ?
ਨਹੀਂ ਬੇਟਾ, ਇਹ ਤਾਂ ਸੋਚਿਆ ਹੀ ਨਹੀਂ ਸੀਗਾ, ਉਹ ਪਰਮਾਤਮਾ ਨੇ ਕਰਾਇਆ ਤੇ ਕਰਨ ਡਏ ਆ। ਹਾਂਜੀ।
ਦੁੱਖ ਹੁੰਦਾ ਹੈ ਮਾਤਾ ਜੀ?
ਹਾਂਜੀ, ਦੁੱਖ ਤਾਂ ਹੁੰਦਾ ਹੀ ਆ, ਕੋਈ ਹੈਲਪ ਕਰਨ ਵਾਲਾ ਹੈ ਨਹੀਂਗਾ ਬੇਟਾ ਸਾਡੀ।
ਅੱਛਾ, ਜੇ ਅ, ਕਿਤੇ ਨਾ ਕਿਤੇ ਬਾਪੂ ਜੀ ਤੁਹਾਡਾ ਸਹਾਰਾ ਬਣੇ ਹੋਏ ਆ, ਤੁਸੀਂ ਬਾਪੂ ਜੀ ਦਾ ਸਹਾਰਾ ਬਣੇ ਹੋਏ ਆ, ਕਦੇ ਸੋਚਿਆ ਬ- ਜੇ ਬਾਪੂ ਜੀ ਕਿਤੇ ਨਾ ਰਹੇ ਜਾਂ ਫਿਰ ਤੁਸੀਂ ਤੁਹਾਨੂੰ ਕੁਝ ਹੋ ਗਿਆ, ਕੀ ਬਣੂਗਾ?
ਫੇਰ ਪੁੱਤ ਦੇਖ, ਪ੍ਰਮਾਤਮਾ ਦਾ ਆਸਰਾ ਹੁੰਦਾ ਵਾ, ਫੇਰ ਪ੍ਰਮਾਤਮਾ ਕੋਈ ਨਾ ਕੋਈ ਹੀਲਾ ਵਸੀਲਾ ਬਣਾ ਹੀ ਦਿੰਦਾ ਹੁੰਦਾ।
ਹੂੰ। ਬਿਲਕੁਲ।
ਜੇ ਆਪਣਾ ਹੋ ਜਾਂਦਾ ਫਿਰ ਉਹ ਰਾਹ ਵੀ ਦੱਸ ਦਿੰਦਾ ਵਾ।
ਜੀ।
ਹਾਂਜੀ।
ਤੋ ਬਾਪੂ ਜੀ, ਅ, ਅ, ਕਿੱਦਾਂ ਦਾ ਲੱਗਦਾ ਹੈ ਜਦੋਂ ਮਾਤਾ ਜੀ ਇਕੱਲੇ ਰਹਿ ਕੇ ਇੱਥੇ ਕੰਮ ਕਰਦੇ ਨੇ, ਤੁਸੀਂ ਉੱਥੇ ਖੜੇ ਰਹਿੰਦੇ ਹੋ, ਡਰ ਲੱਗਦਾ?
ਪਰ ਬੇਟਾ, ਮੇਰਾ ਤਾਂ ਮੈਂ ਚੱਲੇ ਤਾਂ ਬਾਹਰ ਜਾਣਾ, ਪਰ ਮੇਰਾ ਧਿਆਨ ਇਹਨਾਂ ਵੱਲ ਹੀ ਰਹਿੰਦਾ ਵੀ ਕੋਈ ਬੋਲੇ ਨਾ, ਕੋਈ ਗਲਤ, ਕਿਉਂ ਕੋਈ ਇਲਾਕਾ ਹੋ ਜਾ, ਕੋਈ ਬੋਲੇ ਨਾ ਜਾਂ ਕੁਛ ਨਾ, ਕੋਈ ਮਾੜੀ ਜਿਹੀ ਗੱਲ ਹੁੰਦੀ ਹੈ, ਮੈਂ ਭੱਜ ਕੇ ਦੇਖ ਲੈਣਾ, ਹਾਂ ਵੀ ਕੀ ਗੱਲ ਆ।
ਹਾਂ। ਹਾਂ।
ਇਹ ਕਹਿੰਦੇ ਕੋਈ ਨਹੀਂ, ਚਾਹ ਪੀਣਾ ਤੇ ਬੈਠੇ।
ਅੱਛਾ ਬਾਪੂ ਜੀ, ਕਿੱਥੇ ਰਹਿੰਦੇ ਹੋ, ਕਿੱਥੋਂ ਆਉਂਦੇ ਹੋ?
ਭੱਟੀਆਂ ਕਲੋਨੀ ਜੀ।
ਭੱਟੀਆਂ ਕਲੋਨੀ, ਇੱਥੇ ਹੀ ਰਹਿੰਦੇ ਹੋ?
ਹਾਂਜੀ। ਹਾਂਜੀ।
ਅੱਛਾ, ਔਖਾ ਹੁੰਦਾ ਹੈ ਵੀ ਇੰਨੀ ਦੂਰੋਂ ਆਣਾ, ਫਿਰ ਲੱਸੀ ਵੇਚ ਰਹੇ ਹੋ, ਹੁਣ ਤਾਂ ਠੰਡਾ ਲੱਸੀ ਵਿਕਦੀ ਵੀ ਨਹੀਂ ਹੋਣੀ।
ਹਾਂਜੀ, ਘੱਟ ਵੀ ਸੀ ਬੇਟਾ, ਆਉਣਾ ਜਾਣਾ ਤਾਂ ਬੇਟਾ ਔਖਾ ਆ। ਹੁਣ ਸਮਾਨ ਲੈ ਰੇਹੜੀ ਤੇ ਸਾਰਾ ਲੱਦ ਕੇ ਲੈ ਕੇ ਜਾਣਾ, ਲੈ ਕੇ ਆਉਣਾ ਬੜਾ।
ਹੂੰ।